ਪਾਣੀ 'ਚ ਤੈਰਨ ਲੱਗੀ ਕਿਸਾਨ ਵੱਲੋਂ ਝੋਨੇ 'ਚ ਪਾਈ DAP ਖਾਦ।
ਪਿੰਡ ਪਟਾਲ ਕਲਾਂ ਸਟੈਟੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ। ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਿਰਦੀ ਫਿਰਦੀ ਜੀ।
ਕਿਸਾਨਾਂ ਦਾ ਖਦਸ਼ਾ, ਸੁਸਾਇਟੀ ਵੱਲੋਂ ਦਿੱਤੀ ਜਾ ਰਹੀ ਹੈ ਨਕਲੀ DAP।
ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ DAP ਹੈ। ਬਾਕੀ ਇਹ ਜਿਹੜੀ DAP ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ DAP।
ਪਾਣੀ 'ਚ ਤੈਰ ਰਹੀ ਖਾਦ ਤੇ ਖੇਤੀਬਾੜੀ ਅਫਸਰ ਦਾ ਵੱਡਾ ਬਿਆਨ।
ਵੈਸੇ DAP ਤੈਰਦਾ ਹੈਗਾ ਜੇ ਆਪਾਂ ਬੈਠੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ। ਹਾਂਜੀ ਹਾਂ।
ਵੱਡਾ ਸਵਾਲ, ਕੀ ਸੁਸਾਇਟੀ ਵੱਲੋਂ ਦਿੱਤੀ ਜਾ ਰਹੀ ਹੈ ਨਕਲੀ DAP?
ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਜੀ ਸਰਕਾਰੀ ਸਟੇਟੀਆਂ ਦੇ ਵਿੱਚ।
ਜੀ ਹਾਂ, ਖੇਤ 'ਚ DAP ਖਾਦ ਪਾ ਰਹੇ ਇਸ ਕਿਸਾਨ ਦਾ ਕਹਿਣਾ ਹੈ ਕਿ ਉਹ ਪਿੰਡ ਦੀ ਸੁਸਾਇਟੀ 'ਚੋਂ ਇਹ ਖਾਦ ਲੈ ਕੇ ਆਇਆ ਸੀ। ਜਦੋਂ ਉਸ ਵੱਲੋਂ ਖਾਦ ਨੂੰ ਝੋਨੇ 'ਚ ਪਾਇਆ ਗਿਆ ਤਾਂ ਇਹ ਸਾਰੀ ਖਾਦ ਪਾਣੀ 'ਚ ਤੈਰਨ ਲੱਗ ਗਈ ਸੀ ਤੇ ਜਦੋਂ ਉਸ ਵੱਲੋਂ ਇਸ ਨੂੰ ਹੱਥ ਨਾਲ ਮਲ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਸੁਆਹ ਦੀ ਤਰ੍ਹਾਂ ਨਜ਼ਰ ਆ ਰਹੀ ਸੀ। ਇਸ ਦੇ ਚੱਲਦੇ ਹੀ ਉਸ ਵੱਲੋਂ ਇਸ ਮਸਲੇ ਨੂੰ ਆਪਣੇ ਪਿੰਡ ਦੇ ਕਿਸਾਨਾਂ ਤੇ ਹੋਰ ਕਿਸਾਨ ਆਗੂਆਂ ਦੇ ਧਿਆਨ 'ਚ ਲਿਆਂਦਾ ਗਿਆ। ਇਸ ਕਿਸਾਨ ਦਾ ਕਹਿਣਾ ਹੈ ਕਿ ਉਸ ਵੱਲੋਂ ਅਜਿਹਾ ਮਾਮਲਾ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਗਿਆ ਹੈ। ਕਿਸਾਨ ਦਾ ਕਹਿਣਾ ਕਿ ਅਕਸਰ ਦੇਖਿਆ ਜਾਂਦਾ ਹੈ ਕਿ DAP ਖਾਦ ਜਦੋਂ ਵੀ ਖੇਤ 'ਚ ਪਾਈ ਜਾਂਦੀ ਹੈ ਤਾਂ ਖਾਦ ਖੇਤ ਦੀ ਜ਼ਮੀਨ 'ਚ ਲੱਗ ਜਾਂਦੀ ਹੈ, ਪਰ ਇਹ ਖਾਦ ਪਾਣੀ 'ਚ ਤੈਰਦੀ ਦਿਖਾਈ ਦੇ ਰਹੀ ਹੈ।
ਉਹ DAP ਜੀ ਆਪਾਂ ਨੇ ਪਿੰਡ ਪਟਾਲ ਕਲਾਂ ਸਟੈਟੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ। ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਿਰਦੀ ਫਿਰਦੀ ਜੀ। ਵੀ ਸਾਨੂੰ ਇਹ ਡੁਪਲੀਕੇਟ ਲੱਗਦੀ ਜੀ DAP। ਇੱਕ ਪਹਿਲਾਂ ਪੁਰਾਣਾ ਗੱਟਾ ਪਾਇਆ ਹੋਇਆ, ਉਹ DAP ਪਈ ਹੈ ਸਬੂਤ ਉਹਦੇ ਨਾਲ ਲੱਗਵੇਂ ਕਿੱਲੇ ਦੇ ਵਿੱਚ ਪਈ ਹੈ ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ DAP ਹੈ ਸਾਰੀ।
ਤੁਸੀਂ ਕੋਈ ਤਜਰਬਾ ਕਰਕੇ ਦੇਖਿਆ ਕੋਈ ਕਿਸ ਤਰ੍ਹਾਂ?
ਤਜਰਬਾ ਜੀ ਪਹਿਲਾਂ ਕੀ ਕੀਤਾ ਹੋਇਆ ਸੀ ਨੇ, DAP spray ਵਾਸਤੇ ਘੋਲਦੇ ਹਾਂ ਤੇ ਉਹ DAP ਬਾਲਟੀ 'ਚ ਘੋਲਦੀ ਏ, ਦੋ ਦੋ ਦਿਨ ਦੂਜੇ ਦਿਨ ਵੀ ਪਈ ਰਹਿੰਦੀ ਏ ਤੇ ਖੁਰਦੀ ਵੀ ਨਹੀਂ ਹੈਗੀ, ਉਹ ਡੰਡਿਆਂ ਨਾਲ ਵੀ ਨਹੀਂ ਖੁਰਦੀ ਹੈਗੀ। ਤੇ ਇਸੇ ਕਰਕੇ ਤਜਰਬਾ ਕਰਿਆ, ਇਹ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘੁਲ ਜਾਂਦੀ ਹੈ ਸਾਰੀ, ਐਸੇ ਕਰਕੇ ਸਾਨੂੰ ਡੁਪਲੀਕੇਟ ਲੱਗਦੀ ਹੈ ਜੀ। ਤੇ ਬਾਕੀ ਇਹ ਜਿਹੜੀ DAP ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ DAP। ਆ ਕੇ ਦੇਖ ਵੀ ਸਕਦੇ ਆ, ਕੋਈ ਮਹਿਕਮੇ ਵਾਲੇ ਨੂੰ ਵੀ ਫੋਨ ਕੀਤਾ ਹੋਇਆ ਸੀ ਨੇ, ਖੇਤੀਬਾੜੀ ਦਫ਼ਤਰ 'ਚ ਫੋਨ ਕਰਿਆ ਸੀ ਤੇ ਪ੍ਰਧਾਨ ਨੂੰ ਵੀ ਬੁਲਾ ਕੇ ਦਿਖਾਇਆ, ਆਪਣਾ ਸਟੇਟੀ ਦੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਬਾਕੀ ਹੋਰ ਲਵਲੇ ਖੇਤਾਂ ਵਾਲਿਆਂ ਨੂੰ ਦਿਖਾਈ ਵੀ ਤਿਰਦੀ ਫਿਰਦੀ ਦੀ ਇੱਕ ਪਾਸੇ ਸਾਰੀ ਇੱਕ ਪਾਸੇ ਇਕੱਠੀ ਹੋ ਗਈ। ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਜੀ ਸਰਕਾਰੀ ਸਟੇਟੀਆਂ ਦੇ ਵਿੱਚ ਤੇ ਬਾਕੀ ਵੀ ਪ੍ਰਸ਼ਾਸਨ ਇਹ ਤੇ ਕਾਰਵਾਈ ਕਰੇ, ਸਟੇਟੀ ਤੇ ਕੋਈ ਫੈਕਟਰੀ ਤੇ ਕੋਈ ਇਹਦੇ ਵੀ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ ਜ਼ਰੂਰੀ। ਸਾਰੇ ਹੀ ਜਾਂਚ ਹੋਣੀ ਚਾਹੀਦੀ ਹੈ DAP ਦੀ, ਸਾਰੇ ਲੋਕ ਲੈਂਦੇ ਨੇ ਵੀ ਸਟੇਟੀਆਂ ਦੇ ਵਿੱਚੋਂ, ਇਹ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਇਹਦੀ ਤੇ ਕੱਲ ਨੂੰ ਵੀ ਇਹ ਸਟੈਟੀਆਂ ਦੇ ਵਿੱਚੋਂ ਲੋਕਾਂ ਨੇ ਲੱਤੀ ਹੈ, ਲੋਕਾਂ ਨੇ ਯੂਰੀਆ ਉਹਦੇ ਵਿੱਚ ਪਾਈ ਹੈ ਬਾਨਾਂ ਦੇ ਵਿੱਚ, ਉਹਨਾਂ ਦਾ ਕੋਈ ਤਸੱਲੀ ਤਾਂ ਨਹੀਂ ਹੈਗੀ ਵੀ ਖੁਰੀ ਹੈ ਜਾਂ ਨਾ ਖੁਰੀ ਹੈ ਕਿਵੇਂ। ਅਸੀਂ ਤਾਂ ਉੱਤੇ ਪਾ ਕੇ ਦੇਖੀ ਐਤਕੀ, ਐਤਕੀ ਨਹੀਂ ਸਾਡੀ ਤਾਂ ਤਿਰ ਤਿਰ ਕੇ ਇੱਕ ਸਾਈਡ ਲੱਗ ਗਈ ਸਾਰੀ ਜੀ।
ਪਹਿਲਾਂ ਕਦੇ ਦੇਖਿਆ ਤੁਸੀਂ ਵੀ ਏਦਾਂ ਕੋਈ ਡੀਏਪੀ?
ਇਹਦਾ ਕਿਤੇ ਕਿਤੇ ਵੀ ਨਹੀਂ ਦੇਖਿਆ ਹੈਗਾ ਜੀ ਵੀ ਐ ਕੋਈ DAP ਤਿਰਦੀ ਹੋਵੇ ਜਾਂ ਖੁਰ ਜੇ ਇੱਕੋ ਲਖਤ, ਇਹਦਾ ਹੈ ਹੀ ਨਹੀਂ ਦੀ ਕਿਤੇ ਵੀ ਜੀ।
ਇਕੱਠੇ ਹੋਏ ਕਿਸਾਨਾਂ ਵੱਲੋਂ ਇਸ ਮਾਮਲੇ ਨੂੰ ਖੇਤੀਬਾੜੀ ਮਹਿਕਮੇ ਦੇ ਧਿਆਨ 'ਚ ਲਿਆਂਦਾ ਗਿਆ ਹੈ, ਜਿਨ੍ਹਾਂ ਵੱਲੋਂ ਖੇਤੀਬਾੜੀ ਵਿਭਾਗ ਤੋਂ ਇਸ ਦੀ ਡੂੰਘਾਈ ਨਾਲ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਸਾਨੂੰ ਇਹਦਾ ਕੱਲ ਫੋਨ ਗਿਆ ਸੀਗਾ ਜੀ ਵੀ ਐਂ ਕਰਕੇ ਆਪਣੇ DAP ਜਿਹੜੀ ਆ ਉੱਪਰ ਤੈਰਦੀ ਫਿਰਦੀ ਹੈ ਜੀ। ਜਦ ਕਿ ਅਸੀਂ ਨੇ ਅੱਜ ਤੱਕ ਲਾ ਲਓ ਵੀ 15-16 ਸਾਲ ਹੋ ਗਏ ਖੇਤੀ ਕਰਦੇ ਨੂੰ ਜੀ, ਤੇ DAP ਕਦੇ ਇੰਨੀ ਛੇਤੀ ਖੁਰੀ ਨਹੀਂ, ਨਾ ਕਦੇ ਉੱਪਰ ਤਰੀ ਹੈ ਪਾਣੀ ਦੇ ਜੀ। ਤੇ ਅਸੀਂ ਕਣਕ ਦੇ ਵੀ ਸਪਰੇਅ ਕਰਦੇ ਹਾਂ ਜੀ, DAP ਦੋ ਦੋ ਦਿਨਾਂ ਚ ਖੁਰਦੀ ਹੈ ਜੀ। ਤੇ ਪਾਣੀ ਚ ਭਿਉਂ ਕੇ, ਹਾਂਜੀ।
ਪਾਣੀ ਚ ਭਿਉਂ ਕੇ?
ਤੇ ਹੁਣ ਅਸੀਂ ਨੇ ਇੱਥੇ ਭਿਉਂ ਕੇ ਵੀ ਦੇਖੀ ਹੈ ਪਾਣੀ ਦੇ ਵਿੱਚ ਜੀ, ਤੇ ਇਹਦੇ ਵਿੱਚ ਲਾ ਲਓ ਵੀ 20-25 ਮਿੰਟਾਂ ਦੇ ਵਿੱਚ DAP ਸਾਰੀ ਖੁਰ ਜਾਂਦੀ ਹੈ ਜੀ, ਇੱਕ ਰਾਖ ਵਾਂਗੂ ਬਣ ਜਾਂਦੀ ਹੈ ਜੀ। ਤੇ ਇਹ ਨਾਲ ਜਦੋਂ ਹਵਾ ਦੇ ਕਾਰਨ ਜੇ ਸਾਰੀ ਇੱਕ ਪਾਸੇ DAP ਇਕੱਠੀ ਹੋ ਗਈ ਜੀ, ਜਦ ਕਿ ਇਹ ਹੋਣੀ ਨਹੀਂ ਚਾਹੀਦੀ, ਨਾ ਅਸੀਂ ਅੱਜ ਤੱਕ ਦੇਖੀ ਜੀ, ਪਹਿਲੀ ਵਾਰੀ ਦੇਖੀ ਹੈ ਜੀ। ਇਹ ਸਾਨੂੰ ਐਂ ਲੱਗਦਾ ਵੀ ਇਹਦੀ ਡੁਪਲੀਕੇਟ ਆਈ ਹੋਈ ਇਹਦੇ ਵਿੱਚ ਜੀ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਇਹ ਹੈਰਾਨ ਕਰਦਾ ਮਾਮਲਾ, ਇਹ ਹੈਰਾਨ ਕਰਦੀਆਂ ਤਸਵੀਰਾਂ ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਭੁਟਾਲ ਕਲਾਂ ਤੋਂ ਸਾਹਮਣੇ ਆਇਆ ਹੈ। ਕਿਸਾਨਾਂ ਵੱਲੋਂ ਇਸ ਮਾਮਲੇ ਨੂੰ ਹੁਣ ਖੇਤੀਬਾੜੀ ਅਫਸਰ ਦੇ ਧਿਆਨ 'ਚ ਲਿਆਂਦਾ ਗਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਖਾਦ ਦੇ ਸੈਂਪਲ ਲੈ ਲਏ ਗਏ ਨੇ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਸਾਨੂੰ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਟੈਲੀਫੋਨਿਕਲੀ ਵੀ ਅਸੀਂ ਸੁਸਾਇਟੀ ਤੋਂ DAP ਚੱਕਿਆ, ਸਾਨੂੰ ਉਹ ਨਕਲੀ ਜਾਪਦਾ ਹੈ। ਤਾਂ ਅਸੀਂ ਪਹਿਲਾਂ ਕਿਸਾਨ ਦੇ ਖੇਤ ਦੇ ਵਿੱਚ ਗਏ ਸੀ, ਉੱਥੇ ਜਾ ਕੇ ਦੇਖਿਆ ਤਾਂ ਜੋ ਵੀ ਉਹਦਾ DAP ਇੱਥੋਂ ਲੈ ਕੇ ਗਿਆ, ਉਹਦਾ ਇੱਥੇ ਆ ਕੇ ਅਸੀਂ ਸੁਸਾਇਟੀ ਦੇ ਵਿੱਚ ਚੈੱਕ ਕਰਿਆ, ਉਹਦੇ ਨਾਲ ਦਾ ਜੋ ਵੀ ਸਟਾਕ ਇੱਥੇ ਪਿਆ ਉਹਦੇ ਚੋਂ ਸੈਂਪਲ ਡਰਾ ਕਰੇ ਗਏ। ਨਹੀਂ ਚਲੋ, ਅਸੀਂ ਜਿਹੜਾ ਖੇਤ ਦੇਖਿਆ ਉਹਦੇ ਦੇ ਵਿੱਚ ਅੱਜ ਪਾਣੀ ਨਹੀਂ ਸੀ, ਸਾਰਾ DAP ਜੋ ਵੀ ਬੈਠਾ ਹੋਇਆ ਸੀ ਤੇ ਇਸੇ ਕਰਕੇ ਉਹ ਜੋ ਵੀ ਮੈਂ ਕਹੂੰਗਾ ਅਸੀਂ ਤੈਰਦਾ ਤਾਂ ਨਹੀਂ ਅਸੀਂ ਦੇਖਿਆ, ਪਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਹੈ, ਉਹਦੇ ਵਿੱਚ ਉਹ ਕੱਪੜੇ ਦੇ ਨਾਲ ਚੱਕਦੇ ਦਿਖਾ ਰਹੇ ਨੇ। ਠੀਕ ਹੈ।
ਵੈਸੇ DAP ਤੈਰਦਾ ਹੈਗਾ ਜੇ ਆਪਾਂ ਵੈਸੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ, ਹਾਂਜੀ ਹਾਂ, ਜਾਂ ਪਾਣੀ ਦੇ ਵਿੱਚ ਘੁਲਦਾ, ਠੀਕ ਕੋਈ ਵੀ ਹੈ। ਚਲੋ ਅਸੀਂ ਉਸ ਸਟਾਕ ਦੇ ਉਸੇ ਸੇਮ ਪੈਕੇਜ ਵਾਲੇ ਸਟਾਕ ਦੇ ਜਿਹੜੇ ਅਸੀਂ ਨਮੂਨੇ ਭਰ ਲਏ ਨੇ, ਜੋ ਵੀ ਜਿਹੜਾ ਰਿਜ਼ਲਟ ਆਊਗਾ ਉਹਦੇ ਅਨੁਸਾਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਈ ਤਰ੍ਹਾਂ ਦੇ ਸਵਾਲ ਹੁਣ ਇਸ ਖਾਦ ਨੂੰ ਲੈ ਕੇ ਖੜੇ ਹੋ ਰਹੇ ਨੇ, ਜੋ ਇਸ ਸੁਸਾਇਟੀ ਵੱਲੋਂ ਧੜੱਲੇ ਨਾਲ ਕਿਸਾਨਾਂ ਨੂੰ ਮਹਿੰਗੇ ਭਾਅ ਤੇ ਦਿੱਤੀ ਜਾ ਰਹੀ ਹੈ। ਦੇਖਣਾ ਹੋਵੇਗਾ ਜਾਂਚ 'ਚ ਹੁਣ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।